ਇਹਨੂੰ ਅਸੀਂ ਸਪੋਰਟ ਕਰਾਂਗੇ, ਬਟ ਇਹਦੀ ਜਿਹੜੀਆਂ ਕਮੀਆਂ ਪੇਸ਼ੀਆਂ ਨੇ, ਉਹ ਦੂਰ ਕੀਤੀਆਂ ਜਾਣ।
Thank you, thank you, thank you, thank you. CM ਸਾਹਿਬ, ਅੱਜ ਬੜੀ ਵਧਾਈ ਦੀ ਗੱਲ ਹੈ। ਇੱਕ ਡਾਟਾ ਮੰਗਾਇਆ ਸੀ ਸਾਰੇ ਹਿੰਦੁਸਤਾਨ ਚੋਂ ਔਰ ਬਹੁਤੀਆਂ ਵਿਧਾਨ ਸਭਾਵਾਂ 'ਚ ਬਿੱਲਾਂ ਤੇ ਡਿਸਕਸ਼ਨ ਨਹੀਂ ਹੁੰਦੀ ਸੀ। ਅੱਜ ਤੁਸੀਂ ਇਹ ਬਿੱਲ ਲੈ ਕੇ ਆਏ ਹੋ ਔਰ ਬੜੀ ਹੈਲਦੀ ਡਿਸਕਸ਼ਨ ਹੋ ਰਹੀ ਹੈ। ਮੇਰੇ ਮਨ ਨੂੰ ਤਸੱਲੀ ਹੋਈ ਵੀ ਆਪਾਂ ਸਹੀ ਕੰਮ ਕਰ ਰਹੇ ਹਾਂ। ਸੋ ਮੈਂ ਹੁਣ ਬੇਨਤੀ ਕਰਦਾ ਕੁਲਦੀਪ ਧਾਲੀਵਾਲ ਜੀ।
ਮਾਨਯੋਗ ਸਪੀਕਰ ਸਾਹਿਬ, ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ ਅੱਜ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਹੀ ਇਤਿਹਾਸਕ ਬਿੱਲ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ, ਉਹਦੇ ਤੇ ਵਿਚਾਰ ਦੇਣ ਦੀ। ਪਹਿਲਾਂ ਤਾਂ ਮੈਂ ਇਸ ਬਿੱਲ ਦੀ ਬਹੁਤ ਹਮਾਇਤ ਕਰਦਾ ਔਰ ਮੈਂ ਸਮਝਦਾ ਕਿ ਇਹ ਜਿਹੜਾ ਮੁੱਦਾ, ਜਿਹੜਾ ਅੱਜ ਪੰਜਾਬ ਦੇ ਮਿਡਲ ਕਲਾਸ ਲੋਕਾਂ ਦਾ, ਗਰੀਬ ਲੋਕਾਂ ਦਾ ਹੱਲ ਹੋਣ ਜਾ ਰਿਹਾ ਹੈ, ਇਹ ਸਰ ਬਹੁਤ ਵੱਡਾ ਮੁੱਦਾ। ਇਹ ਇੰਨਾ ਕੁ ਵੱਡਾ ਮੁੱਦਾ ਹੈ ਜਿਹੜਾ ਸੀਐਮ ਸਾਹਿਬ ਨੇ ਹੱਲ ਕੀਤਾ। ਅਸੀਂ ਪਹਿਲਾਂ ਵੀ ਜਦੋਂ ਸੀਐਮ ਸਾਹਿਬ ਨੂੰ ਮਿਲਦੇ ਸੀ ਕੈਬਨਿਟ ਮੀਟਿੰਗਾਂ ਦੇ ਵਿੱਚ ਜਾਂ ਉੱਦਾਂ ਵੀ, ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਕਿ ਸਰ, ਇਹਦਾ ਕੋਈ ਹੱਲ ਕੱਢੋ, ਇਹਦਾ ਆਪਾਂ ਹੱਲ ਕੱਢੀਏ, ਕਿਉਂਕਿ ਹਾਈ ਕੋਰਟ ਦੇ ਵਿੱਚ ਕੇਸ ਸੀਗਾ, ਸਹਿਜ ਸਹਿਜ ਇਹਦਾ ਹੱਲ ਆਇਆ। ਔਰ ਇਲੈਕਸ਼ਨ ਦੇ ਵਿੱਚ ਜਦੋਂ ਅਸੀਂ ਗਏ ਲੋਕ ਸਭਾ ਦੇ ਵਿੱਚ, ਜਿਹੜਾ ਮੇਰਾ ਤਜਰਬਾ ਹੋਇਆ, ਮੈਨੂੰ ਲੱਗਾ ਕਿ ਸਭ ਤੋਂ ਵੱਡਾ ਲੋਕਾਂ ਦਾ ਮੁੱਦਾ ਹੀ ਇਹ ਹੈ, ਸਭ ਤੋਂ ਵੱਡਾ ਮੁੱਦਾ ਹੈ ਲੋਕਾਂ ਦਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ। ਸਰ, ਮੈਂ ਲੋਕ ਸਭਾ ਦਾ ਉਮੀਦਵਾਰ ਸੀਗਾ, ਮੈਨੂੰ ਅੰਮ੍ਰਿਤਸਰ ਦੀ ਨੁੱਕਰ ਨੁੱਕਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ। ਔਰ ਲੋਕਾਂ ਦਾ ਜਿਹੜਾ ਹਾਲ ਸੀ, ਲੋਕਾਂ ਨਾਲ ਜਿਹੜੀ ਠੱਗੀ ਵੱਜੀ, ਉਹ ਸਰ ਸੁਣ ਕੇ ਤੁਸੀਂ ਵੀ ਕਿਤੇ ਸੁਣਦੇ ਤੇ ਤੁਹਾਨੂੰ ਲੱਗਣਾ ਸੀ ਕਿ ਦਿਨੇ ਠੱਗੀਆਂ ਕਿੱਦਾਂ ਵੱਜਦੀਆਂ। ਔਰ ਇਹ ਠੱਗੀਆਂ ਦੇ ਵਿੱਚ ਹੁਣੇ ਐਲਓਪੀ ਸਾਹਿਬ ਕਹਿ ਰਹੇ ਸੀਗੇ, ਮੈਂ ਲੱਗਾ ਦੱਸਣ, ਮੈਂ ਲੱਗਾ ਦੱਸਣ, ਐਲਓਪੀ ਸਾਹਿਬ ਹੁਣੇ ਕਹਿਣ ਡਏ ਸੀਗੇ ਕਿ ਅਫਸਰਾਂ ਦੀਆਂ ਬਹੁਤੀਆਂ ਸਿਫਤਾਂ ਨਾ ਕਰੋ। ਇਹ ਸਰ ਪਿਛਲੇ 30 ਸਾਲ ਦੇ ਵਿੱਚ ਇਹ ਜਾਣਦੇ ਆ ਬਾਜਵਾ ਸਾਹਿਬ, ਅੰਮ੍ਰਿਤਸਰ ਮਾਨਾਂ ਵਾਲਾ ਜਦੋਂ ਲੰਘਦੇ ਆ, ਜਿੱਥੋਂ ਕਲੋਨੀਆਂ ਦਾ ਕੰਮ ਸ਼ੁਰੂ ਹੁੰਦਾ, ਦੇ ਬਾਅਦ ਬਾਅਦ ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ ਪੂਰੇ ਅੰਮ੍ਰਿਤਸਰ ਦੇ ਚਾਰ ਚੁਫੇਰੇ, ਸਰ, ਕੱਲੀ ਕੱਲੀ ਕਲੋਨੀ ਕਿਸੇ ਬੰਦੇ ਨੂੰ ਪੁੱਛ ਲਓ, ਕਿ ਰਕਸ਼ੇ ਵਾਲੇ ਨੂੰ ਪੁੱਛ ਲਓ ਵੀ ਕਲੋਨੀ ਕਿਹਦੀ ਹੈ, ਇੱਕ ਮਿੰਟ 'ਚ ਲੀਡਰ ਦਾ ਨਾਂ ਲੈਣਗੇ। ਇਹ ਫਲਾਣੇ ਅਕਾਲੀ ਲੀਡਰ ਦੀ ਹੈ ਜੀ, ਇਹ ਫਲਾਣੇ ਕਾਂਗਰਸੀ ਲੀਡਰ ਦੀ ਹੈ ਜੀ, ਇਹ ਫਲਾਣੇ ਐਮਐਲਏ ਦੀ ਹੈ ਜੀ। ਇਹ ਮਤਲਬ ਇੰਨਾ ਦੁੱਖ ਗੱਲ, ਮੈਂ ਤਾਂ ਹੈਰਾਨ ਸੀਗਾ ਕਿ ਲੋਕਾਂ ਨਾਲ ਵਿਚਾਰਿਆਂ ਨਾਲ ਸ਼ਰੇਆਮ ਠੱਗੀ। ਔਰ ਇਹ ਜਾਣਦੇ ਆ, ਐਲਓਪੀ ਸਾਹਿਬ ਬਹੁਤ ਸਾਰੀਆਂ ਕਲੋਨੀਆਂ ਨੂੰ ਜਾਣਦੇ ਅੰਮ੍ਰਿਤਸਰ 'ਚ। ਕਿਹੜੇ ਕਿਹੜੇ ਦੇ ਆ? ਇਹ ਤਾਂ ਅਸੀਂ ਬੋਲ ਕੇ, ਪਰ ਕਿਹੜੇ ਕਿਹੜੇ ਦੇ ਉਹਨਾਂ ਨੂੰ ਪਤਾ। ਪਤਾ ਇਹ ਇੰਨਾ ਸਰ, ਮਤਲਬ ਧੱਕਾ ਲੋਕਾਂ ਨਾਲ। ਸਰ ਜੀ, ਸਾਥੀ ਬੇਬੁਨਿਆਦ ਨਹੀਂ। ਸਾਥੀ, ਬਾਜਵਾ ਸਾਹਿਬ, ਸਾਥੀ ਇੱਕ ਮਿੰਟ। ਸਦਾ ਮੇਰੀ ਸਾਥੀ ਗੱਲ ਤਾਂ ਸੁਣੋ, ਸਾਥੀ ਗੱਲ ਤਾਂ ਸੁਣ ਲਓ।
ਬਾਜਵਾ ਜੀ ਬੈਠੋ।
ਔਰ ਸਾਥੀ ਗੱਲ ਤਾਂ ਸੁਣੋ ਤੁਸੀਂ।
ਬਾਜਵਾ ਜੀ ਬੈਠੋ।
ਬੇਬੁਨਿਆਦ ਦੀ ਕਰਦੇ ਜੀ, ਗੱਲ ਕਰਦੇ।
ਬਾਜਵਾ ਜੀ। ਬਾਜਵਾ ਜੀ, ਬਾਜਵਾ ਜੀ, ਤੁਹਾਡੀ
ਕਰਾਂਗੇ ਸਾਥੀ, ਕਰਾਂਗੇ।
ਬਾਜਵਾ ਜੀ ਬੈਠੋ ਪਲੀਜ਼।
ਕਰਾਂਗੇ, ਕਰਾਂਗੇ।
ਬਾਜਵਾ ਸਾਹਿਬ ਬੈਠੋ, ਬੈਠੋ।
ਅਸੀਂ ਸਭ ਲੋਕਾਂ ਨੂੰ
ਉਹਨਾਂ ਨੂੰ ਗੱਲ ਕੰਪਲੀਟ, ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ। ਬੈਠੋ ਬਾਜਵਾ ਸਾਹਿਬ, ਬੈਠੋ।
ਸਭ ਲੋਕਾਂ
ਤੁਸੀਂ ਬੈਠੋ ਪਲੀਜ਼। ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ। ਤੁਸੀਂ ਬੈਠੋ ਜੀ, ਤੁਸੀਂ ਬੈਠੋ ਪਲੀਜ਼। ਚੇਅਰ ਨੂੰ ਐਡਰੈਸ ਕਰੋ।
ਦੁੱਖ ਦੱਸ ਰਿਹਾ।
ਚੇਅਰ ਨੂੰ ਐਡਰੈਸ ਕਰੋ।
ਦੁੱਖ ਤਾਂ ਸੁਣ ਲਓ ਸਾਥੀ, ਲੋਕਾਂ ਦਾ ਦੁੱਖ ਸੁਣੋ, ਸੁਣਦੇ ਕਿਉਂ ਨਹੀਂ?
ਧਾਲੀਵਾਲ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਸਰ, ਐਕਸ਼ਨ ਵੀ ਕਰਾਂਗੇ, ਬਿੱਲ ਤੋਂ ਦਿਓ, ਐਕਸ਼ਨ ਕਰਾਂਗੇ। ਸਰ, ਮੇਰੀ
ਤੁਸੀਂ ਕਿਰਪਾ ਕਰਕੇ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਹੈਲੋ। ਹੈਲੋ। ਠੀਕ ਹੈ ਜੀ, ਵਧੀਆ। ਕਰ ਦਿੰਦਾ ਬਾਈ। ਠੀਕ ਆ, ਠੀਕ ਆ।